ਉਹ ਭਾਈ ਜਿਮੀਂਦਾਰ ਸੀ ਇੱਕ, ਉਹ ਜਿਮੀਂਦਾਰ ਵਪਾਰ ਕਰਦਾ ਸੀ।
ਅੱਛਾ।
ਉਹਨੇ ਇੱਕ ਕਰਿਆ, ਦੋ ਕਰਿਆ, ਤਿੰਨ ਚਾਰ ਵਪਾਰ ਕਰੇ ਉਹਨੇ, ਤਿੰਨੇ ਚਾਰੇ ਨਾ ਕਾਮਯਾਬ ਹੋਏ। ਕੋਈ ਹੱਥ ਨੇ ਠੇਪੇ ਖਾਂਦਾ ਹੁੰਦਾ।
ਅੱਛਾ।
ਉਧਰੋਂ ਕੋਈ ਮੇਰੇ ਵਰਗਾ ਟੱਕਰ ਗਿਆ। ਉਹ ਕਹਿੰਦਾ, ਕਿਉਂ ਵੀ ਫਲਾਨਾ ਸਿਆਂ, ਕਿਵੇਂ ਐ? ਕਹਿੰਦਾ, ਹੈ ਤਾਂ ਠੀਕ ਯਾਰ, ਕਹਿੰਦਾ ਪਰ ਕੁਛ ਨਹੀਂ, ਕਹਿੰਦਾ ਯਾਰ ਵਪਾਰ ਕਰਦਾ ਮੇਰਾ ਸਾਲਾ, ਕਹਿੰਦਾ ਕਾਮਯਾਬ ਹੀ ਨਹੀਂ ਹੁੰਦਾ, ਕਹਿੰਦਾ ਪਤਾ ਨਹੀਂ ਗੱਲ ਹੈ। ਉਹ ਕਹਿੰਦਾ, ਵਪਾਰ ਤਾਂ ਕਾਮਯਾਬ ਹੋ ਜੂ, ਤੈਨੂੰ ਹਜੇ ਢੰਗ ਹੀ ਨਹੀਂ ਆਇਆ।
ਅੱਛਾ।
ਤੂੰ ਕਹਿੰਦਾ ਐਂ ਕਰ, ਨਵਾਂ ਵਪਾਰ ਸ਼ੁਰੂ ਕਰ ਲੈ, ਸਾਰੇ ਛੱਡ ਦੇ ਪਿਛਲੇ।
ਅੱਛਾ।
ਉਹਨੇ ਭਈ ਨਵਾਂ ਵਪਾਰ ਸ਼ੁਰੂ ਕਰ ਲਿਆ।
ਠੀਕ ਹੈ।
ਉਹਨੇ ਭਈ ਨਵਾਂ ਵਪਾਰ ਸ਼ੁਰੂ ਕੀਤਾ ਤੂੰ ਉਧਰੋਂ ਕਈ ਦਿਨਾਂ ਪਿੱਛੋਂ ਮੇਰੇ ਵਰਗਾ ਫੇਰ ਟੱਕਰ ਗਿਆ ਉਹਨੂੰ। ਉਹ ਹੱਥ ਨਹੀਂ ਆਉਂਦਾ, ਮਗਰ ਮੂਹਰੇ ਪੈਰ ਧਰਦਾ, ਬੱਕਤ ਮੂੰਹ ਠੇਬੇ ਖਾਂਦਾ। ਕਹਿੰਦਾ ਓਏ, ਉਹਨੇ ਦੇਖ ਲਿਆ, ਕਹਿੰਦਾ ਕਿਉਂ ਵੀ ਫਲਾਨਾ ਸਿਆਂ, ਕਿਵੇਂ ਐ? ਕਹਿੰਦਾ ਠੀਕ ਹੈ। ਕਹਿੰਦਾ ਪੈਰ ਦੱਸਦਾ, ਵਪਾਰ ਤੇਰਾ ਵੀ ਨਹੀਂ ਕਾਮਯਾਬ ਹੁੰਦਾ।
ਅੱਛਾ।
ਤੇ ਉਹ ਕਹਿੰਦਾ ਯਾਰ ਹਾਂ, ਪੈਂਦਾ ਨਹੀਂ ਫੋ। ਕਹਿੰਦਾ ਵੀ ਮੇਰੇ ਨਾਲ ਚੱਲ ਤੂੰ। ਕਹਿੰਦਾ ਜੀ ਚੱਲ। ਉਹਨੂੰ ਨਾਲ ਲੈ ਗਿਆ ਖੇਤ 'ਚ, ਲਿਆ ਕੇ ਮੇਰੇ ਵਰਗੇ ਨੇ ਨਿੰਬੂ ਤੋੜ ਕੇ ਫੜਾਤਾ ਉਹਨੂੰ।
ਅੱਛਾ।
ਕਹਿੰਦਾ ਲੈ ਵੀ ਐਂ ਕਰੀਂ, ਇਹਨੂੰ ਸਾਂਭ ਕੇ ਰੱਖੀਂ, ਇਹਨੂੰ ਸੁੱਕਣ ਨਾ, ਇਹ ਖਰਾਬ ਨਾ ਹੋਵੇ, ਕੁਛ ਨਾ ਹੋਵੇ, ਇਹਨੂੰ ਸਾਂਭ ਕੇ ਰੱਖੀਂ।
ਅੱਛਾ।
ਕਹਿੰਦਾ ਰੋਜ਼ ਧੋ ਕੇ ਕੱਪੜਾ ਮਾਰ ਲਿਆ ਕਰੂੰ ਮੈਂ ਤਾਂ, ਤਾਂ ਨਹੀਂ ਖਰਾਬ ਹੁੰਦਾ ਨੂੰ।
ਅੱਛਾ।
ਕਹਿੰਦਾ ਵੀ ਚੰਗਾ।
ਠੀਕ ਹੈ।
ਉਹਨੇ ਭਾਈ ਕੱਪੜਾ ਫੇਰਤਾ, ਰੋਜ਼ ਧੋ ਕੇ ਸਮਾਰ ਕੇ ਕੱਪੜਾ ਫੇਰ ਕੇ ਸੁਕਾ ਕੇ ਰੱਖ ਲਿਆ ਕਰੇ। ਉਹ ਆਖਰ ਨੂੰ ਨਿੰਬੂ ਆ ਜਾਂ ਸੁੱਕੂਗਾ ਜਾਂ ਗਲੂ। ਉਹ ਭਾਈ ਹੌਲੀ ਹੌਲੀ ਗਲਣ ਲੱਗ ਗਿਆ। ਜਦੋਂ ਪੰਦਰਾਂ ਸੋਲਾਂ ਦਿਨ ਲੰਘ ਗਏ, ਉਹ ਬੋਲਦਾ, ਉਹ ਬਾਬਾ ਜਦੋਂ ਆ ਗਿਆ, ਕਹਿੰਦਾ ਕਿਉਂ ਬਈ, ਜਿਹੜੀ ਮੈਂ ਤੈਨੂੰ ਚੀਜ਼ ਦਿੱਤੀ ਤੀ ਸੰਭਾਲੀ ਐ?
ਅੱਛਾ।
ਕਹਿੰਦਾ ਹਾਂਜੀ ਸੰਭਾਲੀ ਐ, ਆਹ ਪਿਆ ਬਈ। ਉਹ ਜਦੋਂ ਚੱਕਿਆ, ਜਿਹੜਾ ਪਾਸਾ ਥੱਲੇ ਲੱਗਿਆ ਰਹਿ ਗਿਆ, ਉਹ ਗਲ ਗਿਆ।
ਹਾਂ।
ਉਹ ਮਨਿਆਦ ਆਉਂਦੀ ਹੁੰਦੀ ਹੈ ਚੀਜ਼ ਦੀ, ਮਨਿਆਦ ਖਤਮ ਹੁੰਦੀ ਹੈ। ਜਦੋਂ ਗਲ ਗਿਆ, ਉਹ ਕਹਿੰਦਾ ਵੀ ਤੈਂ ਸਾਂਭਿਆ ਨਹੀਂ। ਕਹਿੰਦਾ ਨਾ ਭਰਾਵਾ, ਮੈਂ ਤਾਂ ਰੋਜ਼ ਧੋ ਸਮਾਰ ਕੇ ਲੀਰ ਫੇਰ ਕੇ ਸੁਕਾ ਕੇ ਰੱਖਦਾ ਰਿਹਾ, ਮੈਨੂੰ ਤਾਂ ਕਈ ਦਿਨ ਹੋ ਗਏ ਸਾਂਭਦੇ ਨੂੰ। ਉਹ ਕਹਿੰਦਾ ਪੂਰਾ ਸਾਂਭਿਆ? ਕਹਿੰਦਾ ਹਾਂ। ਕਹਿੰਦਾ ਜੇ ਇਹ ਲੋਟ ਵਪਾਰ ਨੂੰ ਸਾਂਭਦਾ, ਪਹਿਲਾਂ ਹੀ ਕਾਮਯਾਬ ਹੋ ਗਿਆ ਹੁੰਦਾ।
ਸਹੀ ਗੱਲ ਹੈ।
ਤੇ ਵਪਾਰ ਨਹੀਂ ਸਾਂਭਿਆ, ਨਿੰਬੂ ਤਾਂ ਜ਼ਰੂਰ ਸਾਂਭਿਆ, ਮੈਂ ਮੰਨਦਾ ਸਾਂਭਿਆ, ਨਹੀਂ ਤੀਜੇ ਦਿਨ ਗਲ ਜਾਂਦਾ ਜੇ ਨਾ ਸਾਂਭਿਆ ਹੁੰਦਾ। ਪਰ ਇਹ ਪੰਦਰਾਂ ਸੋਲਾਂ ਦਿਨਾਂ ਚ ਗਲਿਆ, ਪਰ ਸਾਂਭ- ਸਾਂਭਿਆ ਤੈਂ। ਪਰ ਜੇ ਇਹ ਲੋਟ ਕਹਿੰਦਾ ਵਪਾਰ ਸ- ਸਾਂਭ ਲੈਂਦਾ
ਹੂੰ।
ਫੇਰ ਭਈ ਉਹ ਕਹਿੰਦਾ ਚੰਗਾ ਐ ਕਰ ਵੀ, ਉਹ ਕਹਿੰਦਾ ਵਪਾਰ ਚਲਾਉਣਾ, ਇਹ ਨਿੰਬੂ ਤਰ੍ਹਾਂ ਸਾਂਭ ਕੇ ਰੱਖੀ, ਜਿਹੜਾ ਮਰਜ਼ੀ ਚਲਾ ਲੈ।
ਅੱਛਾ।
ਉਹਨੇ ਚਲਾ ਲਿਆ ਭਈ, ਕਾਮਯਾਬ ਹੋਣ ਲੱਗ ਗਿਆ।
ਅੱਛਾ।
ਕੋਈ ਗੌਰ ਕਰਨ ਲੱਗ ਗਿਆ ਤੇ ਜਦੋਂ ਭਾਈ ਗੌਰ ਕਰੀ ਗਿਆ, ਕਾਮਯਾਬ ਹੋਈ ਗਿਆ, ਵਧੀ ਗਿਆ, ਮੀਰੀ ਚ ਪੈਰ ਧਰਨ ਲੱਗ ਗਿਆ, ਥੱਲਿਓਂ ਪੈਰ ਲੱਗਣੋਂ ਹਟ ਕੇ ਉੱਪਰ ਚੜ੍ਹਨ ਲੱਗ ਗਿਆ।
ਅੱਛਾ। ਹਾਂ। ਹੂੰ।
ਉਹ ਕਿਸੇ ਟਾਈਮ ਉਹਨੂੰ ਮੇਰੇ ਵਰਗੇ ਨੂੰ ਜਿਹਨੇ ਨਿੰਬੂ ਤੋੜ ਕੇ ਤਾਤੀ, ਉਹਨੂੰ ਕੋਈ ਮਜਬੂਰੀ ਪੈ ਗਈ, ਉਹਦੇ ਘਰੇ ਵਗ ਗਿਆ। ਕਹਿੰਦਾ ਬਾਈ, ਕਹਿੰਦਾ ਹਾਂ। ਕਹਿੰਦਾ ਯਾਰ ਮੈਨੂੰ ਐਂ ਕਰਕੇ ਦੇ ਲਾ, ਇਹ ਨਹੀਂ ਦਿੱਤੇ। ਕਹਿੰਦਾ ਯਾਰ ਕੋਈ ਤਾਂ ਕਣਕ ਦੀ ਲੋੜ ਹੈ, ਘਰੇ ਜਵਾਕ ਭੁੱਖੇ ਨੇ, ਪੈਸੇ ਟੱਕੇ ਦੀ ਲੋੜ ਹੈ, ਮੇਰਾ ਮਤਲਬ ਸਾਰੇਗਾ? ਕਹਿੰਦਾ ਕੋਈ ਨਾ ਸਾਰ ਦਾਂਗੇ ਬਈ। ਕਹਿੰਦਾ ਫਿਰ ਮੈਂ ਤੋਰ ਹਾਂ ਜਾਣਾ, ਫਿਰ ਮੈਨੂੰ ਦੇ ਦੇ। ਕਹਿੰਦਾ ਫੇਰ ਆਈ। ਉਹ ਭਈ ਫੇਰ ਆ ਗਿਆ ਵਿਚਾਰਾ, ਦੂਜੇ ਦਿਨ ਫੇਰ ਆਇਆ ਤਾਂ ਕਹਿੰਦਾ ਫੇਰ ਆਈ। ਉਹ ਭਈ ਹੌਲੀ ਹੌਲੀ ਜਦੋਂ ਹੰਕਾਰ ਪੈਦਾ ਹੋ ਜੇ, ਕਹਿੰਦੇ ਹੰਕਾਰ ਨੂੰ ਮਾਰ ਪੈਂਦੀ ਹੈ, ਉਹ ਬੰਦਾ ਡਾਊਨ ਹੋਣ ਲੱਗ ਗਿਆ।
ਅੱਛਾ।
ਉਹਦੇ ਲੱਗੇ ਦੀ ਬਾਗ ਬੂਗ, ਉਹਨੇ ਭਈ ਆਖਿਆ ਵੀ ਬੰਦਿਆਂ ਦੀ ਲੋੜ ਆ, ਚੱਲ ਆਪਾਂ ਫਲਾਨੇ ਸੂ ਕੋਲੇ ਜਾਂਦੇ ਹਾਂ, ਵੀ ਉਹਨੂੰ ਕਹਿ ਕੇ ਆਉਣੇ ਆ। ਮੇਰੇ ਵਰਗੇ ਕੋਲੇ ਵਗ ਗਿਆ। ਕਹਿੰਦਾ ਵੀ ਬੰਦੇ ਦੀ ਲੋੜ ਹੈ ਦਿਹਾੜੀਆਂ ਦੀ, ਆਪਾਂ ਨੂੰ ਵੀ ਬਾਗ ਦੀ ਕਟਿੰਗ ਕਰਨੀ ਹੈ। ਉਹ ਕਹਿੰਦਾ ਬਾਗ ਦੀ ਕਟਿੰਗ ਤਾਂ ਕਰ ਲਾਂਗੇ। ਕਹਿੰਦਾ ਯਾਰ ਕੋਈ ਨਾ ਆ ਜਾਂਗੇ। ਕਹਿੰਦਾ ਫਿਰ ਕੱਲ ਨੂੰ ਆ ਜਾਏਗਾ? ਕਹਿੰਦਾ ਨਾ, ਪਰਸੋਂ ਨੂੰ ਆਈ। ਉਹ ਭਾਈ ਕਈ ਦਿਨ ਜਾਂਦਾ ਰਿਹਾ, ਅੱਕ ਗਿਆ। ਉਹ ਕਹਿੰਦਾ ਇੱਕ ਦਿਨ ਲਵਾਉਣਾ ਲਵਾ ਦੇ, ਜਾਂ ਤੂੰ ਰੋਜ਼ ਕਹਿ ਦਿੰਦਾ ਪਰਸੋਂ ਆਈ। ਕਹਿੰਦਾ ਤੈਨੂੰ ਮੈਂ ਇੱਕ ਗੱਲ ਦੱਸਾਂ? ਕਹਿੰਦਾ ਹਾਂ ਦੱਸ। ਕਹਿੰਦਾ ਦਿਹਾੜੀ ਇਹਦੀ ਸਾਡੀ ਤਾਂ ਨਹੀਂ ਆਉਂਦੀ ਹੁੰਦੀ ਪਰਸੋਂ, ਜ਼ਿਮੀਂਦਾਰ ਦੀ ਨਹੀਂ ਆਉਂਦੀ ਹੁੰਦੀ ਫੇਰ। ਕਹਿੰਦਾ ਕਿਉਂ? ਕਹਿੰਦਾ ਤੈਨੂੰ ਮੈਂ ਦੋ ਮਹੀਨਾ ਫਿਰਦਾ ਰਿਹਾ ਦਾਣੇ ਦੇ ਦੇ ਜਵਾਕਾਂ ਨੂੰ ਖਾਣ ਨੂੰ ਦਾਣੇ ਦੇ, ਤੂੰ ਕਹਿੰਦੀ ਫੇਰ ਆਈ, ਤੇਰੀ ਫੇਰ ਨਹੀਂ ਮੇਰੀ ਪਰਸੋਂ ਨਹੀਂ ਆਉਂਦੀ। ਕਹਿੰਦਾ ਜਦੋਂ ਦਿਹਾੜੀ ਆ ਪਰਸੋਂ ਕਦੇ ਬਸ ਉਹਦੇ ਕੋਲ ਦੁਬਾਰੇ ਨਾ ਜਾਓ ਵੀ ਇਹ ਨਹੀਂ ਆਉਂਦਾ ਹੁਣ, ਬਸ ਪਰਸੋਂ ਨਹੀਂ ਆਉਂਦੀ ਹੁੰਦੀ। ਕਹਿੰਦਾ ਸਾਡੀ ਜੱਟ ਦੀ ਕਹਿੰਦਾ ਫੇਰ ਨਹੀਂ ਆਉਂਦੀ, ਸਾਡੀ ਪਰਸੋਂ ਨਹੀਂ ਆਉਂਦੀ। ਕਹਿੰਦਾ ਫਿਰ ਤੈਂ ਮੈਨੂੰ ਵਪਾਰ ਦੀ ਸਲਾਹ ਕਿਉਂ ਦਿੱਤੀ ਤੀ ਮੈਨੂੰ? ਕਹਿੰਦਾ ਵਪਾਰ ਦੀ ਸਲਾਹ ਤੈਨੂੰ ਇਸ ਕਰਕੇ ਦਿੱਤੀ ਤੀ ਵੀ ਦਾਰੂ ਪੀ ਕੇ ਵਪਾਰ ਕੋਈ ਵੀ ਨਹੀਂ ਚੱਲਦਾ, ਨਸ਼ੇ ਵਾਲਾ ਵਪਾਰ ਨਹੀਂ ਚਲਾ ਸਕਦਾ, ਚਾਹੇ ਕਿੱਡੀ ਕਹਿੰਦਾ ਕਹਾਉਂਦਾ। ਕਹਿੰਦਾ ਤੈਨੂੰ ਮੈਂ ਤਾਂ ਦਿੱਤਾ ਤੀ ਉਹ ਨਿੰਬੂ, ਕਿਉਂ ਵੀ ਤੂੰ ਉਹਦੀ ਦੇਖਭਾਲ ਕਰੇਗਾ ਹੱਥਾਂ ਤੜਕੇ,
ਸਹੀ ਗੱਲ ਹੈ।
ਤੈਨੂੰ ਪਤਾ ਲੱਗੂ ਵੀ ਦੇਖਭਾਲ ਕੀ ਚੀਜ਼ ਹੁੰਦੀ ਹੈ। ਜਿਹੜਾ ਬੰਦਾ ਦੇਖਭਾਲ ਕਰੂਗਾ ਉਹ ਕਾਮਯਾਬ ਹੋਊਗਾ, ਜਿਹੜਾ ਚੀਜ਼ ਦੀ ਲਾਪਰਵਾਹੀ ਕਰੂ ਉਹ ਕਾਮਯਾਬ ਨਹੀਂ ਹੁੰਦਾ।
ਸਹੀ ਗੱਲ ਹੈ।
ਇਹ।